ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਸ਼ੇ ਨੂੰ ਲੈ ਕੇ। ਨਸ਼ੇ ਦੀ ਤਸਕਰੀ ਕਰਨ ਦੇ ਅਕਸਰ ਜਿਹੜੇ ਨਸ਼ਾ ਤਸਕਰ ਹੈਗੇ ਨੇ, ਨਵੇਂ-ਨਵੇਂ ਜਿਹੜੇ ਹੱਥਕੰਡੇ ਅਪਣਾਉਂਦੇ ਨੇ। ਤਾਜ਼ਾ ਮਾਮਲਾ ਜਿਹੜਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਸੀਆਈਏ ਸਟਾਫ ਵੱਲੋਂ ਇੱਕ ਪਤੀ ਪਤਨੀ ਨੂੰ ਜਿਹੜਾ ਨਸ਼ੇ ਸਮੇਤ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਹ ਪਤੀ ਪਤਨੀ ਜਿਹੜੇ ਆ ਅੰਮ੍ਰਿਤਸਰ ਦੇ ਰਹਿਣ ਵਾਲੇ ਸੀਗੇ ਤੇ ਆਪਣੇ ਬੱਚੇ ਦੀ ਆੜ ਦੇ ਵਿੱਚ ਜਿਹੜਾ ਪਠਾਨਕੋਟ ਦੇ ਵਿੱਚ ਨਸ਼ਾ ਜਿਹੜਾ ਤਸਕਰ ਕਰਦੇ ਸੀਗੇ। ਫਿਲਹਾਲ ਜਿਹੜਾ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਇਹ ਜਿਹੜੀ ਨਸ਼ੇ ਦੀ ਸਪਲਾਈ ਹੈ ਹੋਰ ਕਿੱਥੇ-ਕਿੱਥੇ ਕਰਦੇ ਸੀ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਤਫਤੀਸ਼ੀ ਜਿਹੜੇ ਅਧਿਕਾਰੀ ਆ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕੱਲ੍ਹ ਮਿਤੀ 11/2/25 ਨੂੰ ਸਮੇਤ ਪੁਲਿਸ ਪਾਰਟੀ ਮੈਂ ਨਾਕਾ ਪ੍ਰਬੰਧ ਤੇ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ ਤੇ ਮੁਖਬਰ ਖਾਸ ਨੇ ਮੇਰੇ ਪਾਸ ਆ ਕੇ ਮੈਨੂੰ ਮਲਾਕੀ ਕੋ ਦੱਸਿਆ ਕਿ ਇੱਕ ਬਰੇਜਾ ਗੱਡੀ ਹੈ, ਜਿਸ ਦਾ ਨੰਬਰ PB06AQ 1591 ਹੈ, ਜੋ ਅੰਮ੍ਰਿਤਸਰ ਸਾਈਡ ਤੋਂ ਪਠਾਨਕੋਟ ਸਾਈਡ ਵੱਲ ਆ ਰਹੀ ਹੈ, ਜਿਸ ਨਾਲ ਇੱਕ ਲੇਡੀ ਤੇ ਇੱਕ 4-5 ਸਾਲ ਦਾ ਬੱਚਾ ਬੈਠਾ ਹੈ, ਜੋ ਬੱਚੇ ਤੇ ਲੇਡੀ ਆੜ ਵਿੱਚ ਲੈ ਕੇ ਇਹ ਕੰਮ ਕਰਦੇ ਆ। ਤੇ ਅੱਧਾ ਘੰਟਾ ਬਾਅਦ ਜਦੋਂ ਅਸੀਂ ਗੱਡੀਆਂ ਚੈਕਿੰਗ ਕਰ ਰਹੇ ਸੀ, ਸਾਰੀ ਗੱਡੀ ਚੈਕਿੰਗ ਕਰ ਰਹੇ ਸੀ, ਇੱਕ ਬਰੇਜਾ ਗੱਡੀ ਨੰਬਰ ਜਿਹੜੀ ਹੈ PB06AQ 1591 ਆਈ ਹੈ। ਉਹਨੂੰ ਆਪਾਂ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜੋ ਪਹਿਲਾਂ ਪੁਲਿਸ ਪਾਰਟੀ ਨੂੰ ਦੇਖ ਕੇ ਗੱਡੀ ਨੂੰ ਅੱਗੇ ਪਿੱਛੇ ਭਜਾਉਣ ਲੱਗੇ ਹੈ, ਪਰ ਨਾਕਾ ਸਖਤ ਹੋਣ ਕਰਕੇ ਅਸੀਂ ਉਹਨਾਂ ਨੂੰ ਭੱਜਣ ਨਹੀਂ ਦਿੱਤਾ ਤੇ ਕਾਬੂ ਕਰਕੇ ਗੱਡੀ ਦੀ ਸਰਚ ਕਰਨ ਤੋਂ ਪਹਿਲਾਂ ਅਸੀਂ ਕੋਈ ਪਬਲਿਕ ਦਾ ਗਵਾਹ ਪ੍ਰਾਈਵੇਟ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅੰਧੇਰਾ ਹੋਣ ਕਰਕੇ ਕੋਈ ਸ਼ਾਮਲ ਪੁਲਿਸ ਪਾਰਟੀ ਨਹੀਂ ਹੋਇਆ। ਉਸ ਤੋਂ ਬਾਅਦ ਚ ਮੈਂ ਸਾਥੀ ਕਰਮਚਾਰੀ ਦੀ ਮਦਦ ਨਾਲ, ਉਸ ਵੇਲੇ ਮੇਰੇ ਨਾਲ ਲੇਡੀ ਕਾਂਸਟੇਬਲ ਸਤੀਸ਼ ਕੁਮਾਰੀ ਵੀ ਸੀ, ਉਹਨਾਂ ਦੀ ਸਹਾਇਤਾ ਨਾਲ ਮੈਂ ਜਦੋਂ ਗੱਡੀ ਦੀ ਸਰਚ ਕੀਤੀ ਹੈ ਤਾਂ ਗੱਡੀ ਬਰੇਜਾ ਜਿਹੜੀ ਸੀ, ਉਹਦੇ ਗੇਅਰ ਬਾਕਸ ਦੇ ਲਾਗਿਓਂ ਇੱਕ ਪਾਰਦਰਸ਼ੀ ਮੋਮੀ ਲਿਫਾਫਾ ਚਿੱਟੇ ਰੰਗ ਦਾ ਮਿਲਿਆ। ਉਸ ਵਿੱਚੋਂ ਹੈਰੋਇਨ ਬਰਾਮਦ ਹੋਈ, ਜੋ ਅਸੀਂ ਮੌਕੇ ਤੇ ਹੀ ਹੀਰੋਇਨ ਜਿਹੜੀ ਹੈ ਉਹਦਾ ਕੰਪਿਊਟਰ ਕੰਡਾ ਕੀਤਾ, ਵੇਟ ਕਰਕੇ ਉਹਦਾ ਜੋ 27 ਗ੍ਰਾਮ ਹੀਰੋਇਨ ਹੋਈ ਸੀ।
ਤੇ ਮੌਕੇ ਤੇ ਅਸੀਂ ਅੱਗੇ ਇਹਨਾਂ ਦੇ ਆਪਣੇ ਥਾਣਾ ਤਾਰਾਗੜ੍ਹ ਵਿੱਚ FIR ਦਰਜ ਕਰਵਾਈ ਹੈ, ਜੋ ਮੁਕੱਦਮਾ ਨੰਬਰ 8 ਆਇਆ ਸੀ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਕਿਆ
ਇਹਨਾਂ ਤੋਂ ਸ਼ਮਸ਼ੇਰ ਸਿੰਘ ਨੇ ਸਾਨੂੰ ਦੱਸਿਆ ਸੀ ਕਿ ਮੇਰੇ ਤੇ ਇੱਕ ਪਰਚਾ ਪਹਿਲੇ ਵੀ ਕੋਈ NDPS act ਹੈਗਾ ਤੇ ਇੱਕ ਪਰਚਾ 307 IPC ਦਾ ਵੀ ਇਹਨਾਂ ਦਾ ਚੱਲ ਰਿਹਾ ਹੈ। ਇਹ ਹੈਗੇ ਨੇ ਜੀ ਡੇਰਾ ਬਾਬਾ ਨਾਨਕ, ਪਿੰਡ ਧਰਮਕੋਟ ਪੈਂਦਾ ਉੱਥੇ, ਤੇ ਹਾਲ ਇਹ ਅੰਮ੍ਰਿਤਸਰ ਰਹਿੰਦੇ ਆ।